ਕਾਦੀਆਂ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦਸ ਪਿਸਟਲ ਸਮੇਤ ਪੰਜ ਦੋਸ਼ੀ ਕਾਬੂ। ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਆਈਪੀਐਸ ਦੀਆਂ ਹਿਦਾਇਤਾਂ ਮੁਤਾਬਕ ਅਤੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਰਕ੍ਰਿਸ਼ਨ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਥਾਣਾ ਮੁਖੀ ਕਾਦੀਆਂ ਪਰਮਿੰਦਰ ਸਿੰਘ ਸਿੱਧੂ ਦੀ ਅਗਵਾਈ ਹੇਠ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਕਾਦੀਆਂ ਪੁਲਿਸ ਵੱਲੋਂ ਦਸ ਰਿਵਾਲਵਰ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਸਬ ਡਿਵੀਜ਼ਨ ਸ੍ਰੀ ਹਰਗੋਬਿੰਦਪੁਰ ਹਰਕ੍ਰਿਸ਼ਨ ਸਿੰਘ ਅਤੇ ਐਸਐਚਓ ਕਾਦੀਆਂ ਪਰਮਿੰਦਰ ਸਿੰਘ ਸਿੱਧੂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਰਮਨ ਕੁਮਾਰ ਪੁੱਤਰ ਦਰਸ਼ਨ ਲਾਲ ਵਾਸੀ ਪ੍ਰੇਮ ਨਗਰ ਵੱਲੋਂ ਰਿਪੋਰਟ ਲਿਖਾਈ ਗਈ ਸੀ ਕਿ ਉਸ ਦੀ ਦੋ ਪਿਸਟਲ ਉੱਤਮ ਗਨ ਹਾਊਸ ਤੋਂ ਚੋਰੀ ਹੋਣ ਦੀ ਸੂਚਨਾ ਦਿੱਤੀ ਸੀ, ਜਿਸ ਤੇ ਮੁਕੱਦਮਾ ਨੰਬਰ ਚੁਹੱਤਰ ਮਿਤੀ ਛੇ ਨਵੰਬਰ ਚੌਵੀ ਦਰਜ ਕੀਤਾ ਗਿਆ ਸੀ। ਇਸ ਸੰਬੰਧੀ ਜਗਤਾਰ ਸਿੰਘ ਉਰਫ ਕਰਨ ਲਖਵਿੰਦਰ ਸਿੰਘ ਵਾਸੀ ਪਿੰਡ ਮੂਲਿਆਂਵਾਲ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਗਈ ਅਤੇ ਜਗਤਾਰ ਸਿੰਘ ਨੂੰ ਗ੍ਰਿਫਤਾਰ ਕਰਕੇ ਸੁਖਚੈਨ ਸਿੰਘ ਉਰਫ ਸੁੱਖਾ ਵਾਸੀ ਮੂਲਿਆਂਵਾਲ ਕੋਲੋਂ ਦੋ ਪਿਸਟਲ ਬਰਾਮਦ ਕੀਤੇ ਗਏ। ਬਾਅਦ ਵਿੱਚ ਇਹ ਗੱਲ ਸਾਹਮਣੇ ਆਈ ਕਿ ਗਨ ਹਾਊਸ ਤੋਂ ਦੋ ਨਹੀਂ ਗਿਆਰਾਂ ਪਿਸਟਲ ਚੋਰੀ ਹੋਏ ਹਨ। ਇਸ ਸੰਬੰਧੀ ਜਗਤਾਰ ਸਿੰਘ ਅਤੇ ਆਕਾਸ਼ ਮਸੀਹ ਕੋਲੋਂ ਪੁੱਛਗਿੱਛ ਕੀਤੀ ਗਈ। ਸਹਿਜਪ੍ਰੀਤ ਅਤੇ ਵਿਜੇ ਕੁਮਾਰ ਦੋਸ਼ੀ ਨਾਮਜ਼ਦ ਕੀਤੇ ਗਏ, ਜਿਨ੍ਹਾਂ ਕੋਲੋਂ ਚੋਰੀ ਦੇ ਚਾਰ ਪਿਸਟਲ ਬਰਾਮਦ ਕੀਤੇ ਗਏ। ਸਹਿਜਪ੍ਰੀਤ ਕੋਲੋਂ ਵੀ ਦੋ ਪਿਸਟਲ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਹੁਣ ਤੱਕ ਦਸ ਪਿਸਟਲ ਬੱਤੀ ਬੋਰ ਬਰਾਮਦ ਹੋ ਚੁੱਕੇ ਹਨ। ਐਸਐਚਓ ਪਰਮਿੰਦਰ ਸਿੰਘ ਨੇ ਕਿਹਾ ਕਿ ਇਹ ਸਾਰੀ ਰਿਕਵਰੀ ਪੰਜ ਦਿਨਾਂ ਦੇ ਅੰਦਰ ਕੀਤੀ ਗਈ ਹੈ। ਇਸ ਮੌਕੇ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਐਸਐਚਓ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਕਾਮਯਾਬੀ ਪਰਮਿੰਦਰ ਸਿੰਘ ਸਿੱਧੂ ਅਤੇ ਉਹਨਾਂ ਦੀ ਪੁਲਿਸ ਟੀਮ ਦੀ ਮਿਹਨਤ ਸਦਕਾ ਹੀ ਹਾਸਲ ਹੋਈ ਹੈ। ਏਡੀਐਨ ਟੀਵੀ ਚੌਵੀ ਚੈਨਲ ਤੇ ਗੁਰਦਾਸਪੁਰ ਤੋਂ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਇੱਕ ਨਾ ਜੀ ਉੱਤਮ ਗਨ ਹਾਊਸ ਹੈ ਕਾਦੀਆਂ 'ਚ, ਇਹਦਾ ਜਿਹੜਾ ਮਾਲਕ ਹੈ ਰਮਨ ਕੁਮਾਰ ਹੈ। ਉਹਨੇ ਛੇ ਤਰੀਕ ਨੂੰ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਕਿ ਮੇਰੇ ਗਨ ਹਾਊਸ ਚੋਂ ਇੱਕ ਇੱਕ ਜਿਹੜਾ ਉਹ ਪਿਸਤੌਲ ਚੋਰੀ ਹੋ ਗਿਆ। ਸਾਡੇ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਐਸਐਸਪੀ ਬਟਾਲਾ, ਉਹ ਇਸ ਤਰ੍ਹਾਂ ਦੀਆਂ ਵਾਰਤਾਂ ਨੂੰ ਵਾਰਦਾਤਾਂ ਨੂੰ ਬੜੀ ਡੀਪਲੀ ਲੈਂਦੇ ਆ। ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ। ਇਹਦੇ ਵਿੱਚ ਐਸਆਈ ਪਰਮਿੰਦਰ ਸਿੰਘ ਐਸਐਚਓ ਕਾਦੀਆਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਹੈ। ਇਹ ਅਸਲ 'ਚ ਪਹਿਲਾਂ ਤਕਰੀਬਨ ਬਲਾਈਂਡ ਜਿਹੜਾ ਕੇਸ ਸੀ, ਬਲਾਈਂਡ ਚੋਰੀ ਸੀ, ਪਰੰਤੂ ਐਸਐਚਓ ਪਰਮਿੰਦਰ ਦੀ ਮਿਹਨਤ ਦੇ ਸਦਕਾ ਇਹ ਜਿਹੜਾ ਚੋਰੀ ਉਹ ਟ੍ਰੇਸ ਹੋ ਸੁ- ਹੋ ਸਕੀ ਆ। ਉੱਤਮ ਗਨ ਹਾਊਸ ਦੇ ਵਿੱਚ ਇੱਕ ਨੌਕਰ ਸੀ ਜੀ ਆਕਾਸ਼ ਮਸੀਹ, ਉਹ ਕੰਮ ਕਰਦਾ ਸੀ। ਉਹ ਜਿਹੜਾ ਆਕਾਸ਼ ਕੀ ਮਸੀਹ ਸੀ, ਉਹ ਇੱਥੋਂ ਜਿਹੜਾ ਪਿਸਤੌਲ ਚੋਰੀ ਕਰ ਲੈਂਦਾ ਸੀ ਤੇ ਗਾਂਹ ਜਾ ਕੇ ਨੇ ਇੱਕ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਸੀ। ਉਹਦੇ ਵਿੱਚ ਇੱਕ ਜਗਤਾਰ ਸਿੰਘ, ਕਰਨ ਸਿੰਘ, ਸੁਖਚੈਨ ਸਿੰਘ ਤੇ ਵਿਜੇ ਕੁਮਾਰ ਜਿਹੜੇ ਇਹ ਮੂਲੇ ਵਾਲੇ ਦੇ ਸੀ ਤੇ ਇੱਕ ਵਿੱਚ ਸਹਿਜਪ੍ਰੀਤ ਹੈ, ਉਹ ਨਿਆੜੀ ਪਿੰਡ ਦਾ ਸੀ। ਇਹ ਜਿਹੜਾ ਹੈਗਾ ਜੀ ਆਕਾਸ਼, ਇਹ ਜਾ ਕੇ ਪਿਸਤੌਲ ਇਹਨਾਂ ਨੂੰ ਦੇ ਦਿੰਦਾ ਸੀ ਤੇ ਇਹ ਇਹ ਇਹਨੂੰ ਸੰਭਾਲ ਕੇ ਰੱਖ ਲੈਂਦੇ ਸੀ ਤੇ ਇਹਨਾਂ ਦੀ ਜਿਹੜੀ ਨੀਅਤ ਕੋਈ ਬਹੁਤੀ ਇੰਨੀ ਚੰਗੀ ਨਹੀਂ ਸੀ, ਹੋ ਸਕਦਾ ਸੀ ਇਹ ਇਸ ਇਸ ਦੇ ਨਾਲ ਇਹ ਲੁੱਟਾਂ ਵਾਰਦਾਤਾਂ ਕਰਦੇ। ਇਹ ਇੱਕ ਬਲਾਈਂਡ ਚੋਰੀ ਸੀ ਜੋ ਸਾਡੀ ਪੁਲਿਸ ਅਹ, ਆਪਣੇ ਪੁਲਿਸ ਨੇ, ਕਾਦੀਆਂ ਪੁਲਿਸ ਨੇ ਇਸ ਨੂੰ ਬੜੇ ਤਰੀਕੇ ਨਾਲ ਸੁਲਝਾ ਕੇ ਹੁਣ ਜਿਹੜੇ ਆ ਉਹ ਦਸ ਪਿਸਤੌਲ ਸੀ ਬਰਾਮਦ ਕਰ ਲਏ ਨੇ। ਇਹਨਾਂ ਦੇ ਜਿਹੜਾ ਉੱਤਮ ਗਨ ਹਾਊਸ ਹੈ, ਉਹਦੇ ਮਾਲਕ ਦੇ ਮੁਤਾਬਕ ਮੇਰੇ ਬਾਰਾਂ ਗਏ ਨੇ, ਉਹਦੇ ਸੰਬੰਧ ਵਿੱਚ ਅਸੀਂ ਦੋ ਦੀ ਹੋਰ ਵੀ ਪੁੱਛ ਪੜਤਾਲ ਕਰ ਰਹੇ ਹਾਂ। ਇਹਨਾਂ ਦੇ ਸੰਬੰਧ ਵਿੱਚ ਸਾਡੀ ਜਿਹੜੀ ਅੱ- ਅੱਗੇ ਵੀ ਇਨਵੈਸਟੀਗੇਸ਼ਨ ਚੱਲਦੀ ਹੈ। ਇਹਨਾਂ ਦੇ ਜਿਹੜੀਆਂ ਤਾਰਾਂ ਕਿਸੇ ਹੋਰ ਵੀ ਜਿਹੜੇ ਆਪਣੇ ਕ੍ਰਿਮੀਨਲ ਬੰਦੇ ਉਹਨਾਂ ਨੇ ਜੁੜੀਆਂ ਨੇ, ਉਹ ਅਸੀਂ ਇਹਦੇ ਵਿੱਚ ਜਿਹੜੀ ਤਹਿਕੀਕਾਤ ਕਰ ਰਹੇ ਹਾਂ।
ਔਰ ਕਿੰਨੇ ਫੜੇ ਗਏ ਸਰ?
ਇਹਦੇ ਵਿੱਚ ਜਿਹੜੇ ਅਹ, ਪੰਜ ਬੰਦੇ, ਇਹਦੇ ਵਿੱਚ ਪੰਜ ਬੰਦੇ ਅਸੀਂ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਸਾਡੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ। ਇਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਬਾਕੀ ਸਫਾ ਮਿਸਲ ਤੇ ਇਹਨਾਂ ਦੇ ਖਿਲਾਫ ਅਹ, ਆਪਣਾ ਜੋ ਵੀ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਜ਼ਾ ਦਵਾਂਗੇ।
ਜਿਨ੍ਹਾਂ ਦਾ ਪਹਿਲਾਂ ਬੜੀ ਵੱਡੀ ਸਫਲਤਾ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰੀਕੇ ਮੁਸ਼ਕਲਾਂ ਆਈਆਂ?
ਵੇਖੋ ਜੀ, ਜਦੋਂ ਵੀ ਕੋਈ ਅਸੀਂ ਇਹੋ ਜਿਹੇ ਕ੍ਰਿਮੀਨਲ ਲੋਕਾਂ ਨੂੰ ਫੜਨ ਵਾਸਤੇ ਜਾਂਦੇ ਆ, ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਹੀ ਆ, ਉਹ ਤਾਂ ਤੁਸੀਂ ਵੀ ਜਾਣਦੇ ਹੋ। ਕਾਫੀ ਮੁਸ਼ਕਲਾਂ ਚੋਂ ਲੰਘਣਾ ਪਿਆ। ਰਾਤ ਦਿਨ ਮੇਰੀ ਅਹ, ਕਾਦੀਆਂ ਪੁਲਿਸ ਦੀ ਟੀਮ ਨੇ ਮੇਰੇ ਨਾਲ ਰਾਤ ਦਿਨ ਮਿਹਨਤ ਕੀਤੀ ਆ। ਉਸ ਮਿਹਨਤ ਦਾ ਸਦਕਾ ਹੀ ਇਹ ਜਿਹੜਾ ਮੁਕੱਦਮਾ ਟਰੇਸ ਹੋ ਪਾਇਆ, ਕਿਉਂਕਿ ਇਸ ਦੇ ਬਾਰੇ ਕਿਸੇ ਨੂੰ ਕੁਝ ਪਤਾ ਹੀ ਨਹੀਂ ਸੀਗਾ। ਅਨਨੋਨ ਆਦਮੀ ਸੀਗਾ, ਪਤਾ ਨਹੀਂ ਸੀਗਾ ਕੌਣ, ਕੀ ਹੋਇਆ, ਕਿੱਦਾਂ ਹੋਇਆ। ਉਹ ਅਹ, ਦੋ ਪਿਸਟਲ ਚੋਰੀ ਬਾਰੇ ਦੱਸਦੇ ਸੀਗੇ। ਮੁੜ ਕੇ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ, ਅਗਾੜੀ ਤੋਂ ਅਗਾੜੀ ਤਫਤੀਸ਼ ਸ਼ੁਰੂ ਹੋਈ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਜਦੋਂ ਸਾਰਾ ਇਹ ਮੁਕੱਦਮਾ ਟਰੇਸ ਹੋਇਆ ਤਾਂ ਉਹ ਗਾਂਹ ਤੋਂ ਗਾਂਹ ਤਫਤੀਸ਼ ਦੇ ਵਿੱਚ ਇਹ ਦਸ ਪਿਸਟਲ ਜਿਹੜੇ ਰਿਕਵਰ ਹੋਏ।
ਔਰ ਆਪਣੇ ਕਾਦੀਆਂ ਸ਼ਹਿਰ ਦੇ ਤੁਸੀਂ ਮੁਖੀ ਹੋ ਐਸਐਚਓ ਸਾਹਿਬ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੇਕਰ ਮੇਰੇ ਕੋਲ?
ਮੈਂ ਤਾਂ ਇਹੀ ਕਹੂੰਗਾ ਵੀ ਸਾਰੇ ਤੁਸੀਂ ਪ੍ਰੈਸ ਵਾਲੇ ਤਾਂ ਵੈਸੇ ਹੀ ਸਾਡਾ ਬਹੁਤ ਸਹਿਯੋਗ ਕਰਦੇ ਹੋ, ਪਹਿਲਾਂ ਹੀ ਸਾਡੇ ਭਰਾ ਹੋ। ਬਾਕੀ ਲੋਕ ਵੀ ਜਿਹੜੇ ਆ ਪੁਲਿਸ ਦਾ ਸਾਥ ਦੇਣ, ਜਿਹੜੇ ਇਹੋ ਜਿਹੇ ਕ੍ਰਿਮੀਨਲ ਲੋਕ ਆ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ, ਤਾਂ ਜੋ ਸਾਡਾ ਲੋਕ ਜਿਹੜੇ ਆ ਅਮਨ ਅਮਾਨ ਦੀ ਜ਼ਿੰਦਗੀ ਬਤੀਤ ਸਕਣ, ਰਾਤ ਨੂੰ ਚੈਨ ਦੀ ਨੀਂਦ ਸੌਂ ਸਕਣ।
ਸਰ, ਕਿੰਨੇ ਦਿਨ ਚ ਸਾਰਾ ਮਸਲਾ ਸੋਲਵ ਕਰ
ਇਹ ਸਾਰਾ ਪੰਜ ਕੁ ਦਿਨ ਤੇ ਮਸਲਾ ਹੱਲ ਹੋ ਗਿਆ।